ਪਰ ਉਹਨਾਂ ਤੇ ਪਰਚਾ ਪਾਤਾ ਕਿ ਧਾਰਮਿਕ ਭਾਵਨਾ ਆਹਤ ਹੋ ਗਈ। ਲੈ ਬੁਲਾਓ ਬੰਦੇ ਨੂੰ, ਮੈਂ ਪੁੱਛਦਾ ਕਿਹੜੀ ਧਾਰਮਿਕ ਭਾਵਨਾ ਆਹਤ ਹੋਈ ਹੈ, ਕਿੱਥੋਂ ਦਾ ਹੈਗਾ, ਕੋਈ ਦੋ ਸ਼ਬਦ ਤੈਨੂੰ ਆਉਂਦੇ ਆ ਕਿਸੇ ਗ੍ਰੰਥ ਦੇ ਜਾਂ ਪੜ੍ਹੀ ਆ ਕੋਈ ਚੀਜ਼ ਤੂੰ ਹਿੰਦੂ ਧਰਮ ਦੀ? ਜਦੋਂ FIR ਦੀ ਕਾਪੀ ਆਈ, ਉਹਦੇ 'ਚ ਪਤਾ ਲੱਗਿਆ ਵੀ ਕੋਈ ਅਮਿਤ ਜੈਨ ਕਰਕੇ ਬੰਦਾ ਹੈ। ਸਾਫ਼ ਪਤਾ ਲੱਗਦਾ ਹੈਗਾ ਕਿ ਇੱਕ ਪਾਰਟੀ ਦਾ ਬੰਦਾ ਜਿਹੜਾ ਗਊ ਕਮਿਸ਼ਨ ਦੇ ਵਿੱਚ ਲੱਗਿਆ ਹੋਇਆ, ਉਹਨੂੰ ਫੜ ਕੇ ਐਵੇਂ ਕੋਈ ਚੀਜ਼ ਲੱਭੀ ਗਈ ਕਿ ਕੀ ਪਰਚਾ ਪਾਈਏ, ਤੇ ਉਹ ਪਰਚਾ ਪਾ ਕੇ ਜਿਹਦੇ 'ਚ ਕੁਝ ਕੱਖ ਵੀ ਨਹੀਂ ਹੈਗਾ। ਉਹ ਸਾਰੀ ਇੰਟਰਵਿਊ ਮੈਂ ਸੁਣ ਲਈ ਮਾਲੀ ਸਾਹਿਬ ਦੀ, ਉਹਦੇ 'ਚ ਕੋਈ ਤਾਂ ਹਿੰਦੂ ਧਾਰਮਿਕ ਭਾਵਨਾ ਨਹੀਂ ਭੜਕਦੀ, ਕੋਈ ਹੋਰ ਧਾਰਮਿਕ ਭਾਵਨਾ ਨਹੀਂ ਭੜਕਦੀ, ਇਹ ਤਾਂ ਇੱਕੋ ਹੀ ਧਾਰਮਿਕ ਭਾਵਨਾ ਭੜਕਦੀ ਹੈ ਜਿਹੜੀ ਕਿ ਪੋਲੀਟੀਕਲ ਭਾਵਨਾ ਹੈਗੀ। CIA incharge ਰਾਤ ਨੂੰ ਘਰੇ ਆਉਂਦਾ, ਉਹਦਾ ਘਰੇ ਆਉਣ ਦਾ ਕੀ ਮਤਲਬ? ਇਹ ਕੋਈ ਗੈਂਗਸਟਰ ਹੈ ਮਾਲੀ, ਮਤਲਬ ਕੋਈ ਅੱਤਵਾਦੀ ਹੈ ਕਿ ਕੋਈ ਇਹ ਕੋਈ ਕਤਲ ਦਾ ਪਰਚਾ ਜਾਂ ਕੋਈ ਰੇਪ ਦਾ ਪਰਚਾ ਪਿਆ ਹੋਇਆ ਕਿ ਤੁਸੀਂ ਇਸ ਤਰੀਕੇ ਦੇ ਨਾਲ mohali CIA 'ਚ ਤੁਸੀਂ ਟੀਮਾਂ ਬਣਾਈਆਂ ਜਿਹੜੀਆਂ ਕਿ 7 ਵਜੇ ਪਰਚਾ ਪਾਇਆ, 8:15 8:30 ਤੁਸੀਂ ਘਰੋਂ ਚੱਕ ਲਿਆ। ਇਹਦਾ ਮਤਲਬ ਸਾਫ਼ ਹੈ ਕਿ ਇੱਕ ਆਰਡਰ ਆਇਆ ਕਿ ਆਹ ਬੰਦੇ ਦਾ ਮੈਂ ਸੁਣ ਲਿਆ, ਇਹਨੇ ਮੇਰੇ ਜਾਂ ਮੇਰੇ ਆਕਾ ਅਰਵਿੰਦ ਕੇਜਰੀਵਾਲ ਬਾਰੇ ਉਲਟਾ ਬੋਲਿਆ, ਇਹਨੂੰ ਚੱਕ ਲਿਆਓ। ਜੇ ਇੰਨੀ ਮੁਸਤੈਦੀ ਨਾਲ ਤੁਸੀਂ ਗੈਂਗਸਟਰ ਕਾਬੂ ਕਰੋ ਜਿਹੜੇ ਰੋਜ਼ ਫਿਰੌਤੀਆਂ ਮੰਗਦੇ ਆ, ਰੋਜ਼ ਗੋਲੀਆਂ ਮਾਰਦੇ ਆ, ਇਹ ਰੋਜ਼ ਲੁੱਟਾਂ ਖੋਹਾਂ ਹੁੰਦੀਆਂ, ਤੇ ਪੰਜਾਬ ਦੀ ਹਾਲਤ ਨਾ ਸੁਧਰ ਜਾਣ। ਇੰਨੀ ਮੁਸਤੈਦੀ ਨਾਲ ਤੁਸੀਂ ਜਿਹੜੇ ਨਸ਼ੇ ਦੀਆਂ ਵੱਡੀਆਂ ਮੱਛੀਆਂ ਫੜੋ, ਆਪਦੇ ਮਹਿਕਮੇ ਦੇ ਵਿੱਚ ਕਾਲੀਆਂ ਭੇਡਾਂ ਨੂੰ ਫੜੋ, ਤਾਂ ਪੰਜਾਬ ਦਾ ਸੁਧਾਰ ਨਾ ਹੋ ਜਾਏ। ਯਾਰ ਤੁਸੀਂ ਇੱਕ ਬਜ਼ੁਰਗ ਨੂੰ ਚੱਕਣ ਤੁਰ ਪਏ ਜਿਹਦੀ ਕੋਈ ਗਲਤੀ ਕੋਈ ਨਹੀਂ ਉਹਦੀ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ navreet sivia. Malvinder Mali ਨੂੰ ਲੈ ਕੇ 17 ਸੈਕਟਰ ਦੇ ਵਿੱਚ ਲਗਾਤਾਰ ਪ੍ਰਦਰਸ਼ਨ ਹੋ ਰਿਹਾ ਤੇ ਇੱਥੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ manik goyal ਨੇ। ਯਕੀਨ ਕਰਿਓ, ਮਾਲਵਿੰਦਰ ਸਿੰਘ ਮਾਲੀ ਦੇ ਕੇਸ ਦੇ ਵਿੱਚ ਅੱਜ ਲੋਕਾਂ ਨੂੰ ਗੱਲ ਕਹਿਣ ਦਾ ਇੰਨਾ ਨੈਤਿਕ ਬਲ ਨਾ ਮਿਲਿਆ ਹੁੰਦਾ ਜੇ ਕੱਲ manik goyal ਨੇ ਸ਼ਿਕਾਇਤਕਰਤਾ ਦੇ ਬਾਰੇ ਉਹ ਖੁਲਾਸੇ, ਉਹ ਸੱਚ ਸਾਹਮਣੇ ਨਾ ਲਿਆਂਦਾ ਹੁੰਦਾ ਜਿਹੜਾ ਅੱਜ ਸਾਡੇ ਸਾਹਮਣੇ ਆ। manik goyal ਸਾਡੇ ਨਾਲ ਹੈ। ਬਾਈ, ਪਹਿਲੀ ਗੱਲ ਤਾਂ ਕਿ ਸਭ ਨੂੰ ਲੱਗਦਾ ਸੀ ਯਾਰ ਕਿਸੇ ਦੀਆਂ ਸੱਚੀ ਜੇ ਭਾਵਨਾਵਾਂ ਕਿਤੇ ਹਰਟ ਹੋਈਆਂ ਹਨਾ, ਤਾਂ ਚਲੋ ਥੋੜਾ ਜਿਹਾ ਮਸਲਾ ਹੈਗਾ। ਹਾਲਾਂਕਿ ਮਾਲੀ ਬਾਈ ਤੇ ਸਾਰਿਆਂ ਨੂੰ ਯਕੀਨ ਸੀ ਵੀ ਮਾਲੀ ਬਾਈ ਨੇ ਇਹੋ ਜਿਹਾ ਕੋਈ ਕੰਮ ਨਹੀਂ ਕਰਿਆ ਹੋਣਾ, ਪਰ ਤੁਸੀਂ ਤਾਂ ਸਾਰੇ ਪੋਤੜੇ ਫਰੋਲ ਤੇ, ਹੁਣ ਪੰਜਾਬੀ ਚ ਪੋਤੜੇ ਫਰੋਲਣੇ।
ਨਹੀਂ ਦੇਖੋ, ਜਦੋਂ ਕੋਈ ਕਿਸੇ ਦੀ ਭਾਵਨਾ ਹਰਟ ਹੁੰਦੀ ਹੈ ਹਨਾ, ਉਹਦੇ 'ਚ ਕਿਸੇ ਬੰਦੇ ਨੇ ਕੀ ਕਿਹਾ, ਕੀ ਉਹਦੀ ਮਨਸ਼ਾ ਹੈਗੀ, ਕੀ ਐਕਚੁਅਲ ਦੇ ਵਿੱਚ ਹੋਇਆ, ਉਹ ਦੇਖਣਾ ਜ਼ਰੂਰੀ ਹੁੰਦਾ ਹੈਗਾ। ਜਦੋਂ ਸਾਨੂੰ ਇਹ ਪਤਾ ਲੱਗਿਆ, ਪਹਿਲਾਂ ਤਾਂ ਇਹਨਾਂ ਨੇ FIR ਨਹੀਂ ਦਿੱਤੀ, 15-16 ਘੰਟੇ FIR ਨਹੀਂ ਦਿੱਤੀ, ਕੋਰਟ ਨੇ ਜੁਡੀਸ਼ੀਅਲ ਕਸਟਡੀ ਵੀ ਦਿੱਤੀ, ਉਦੋਂ ਤੱਕ ਵੀ ਘਰਦਿਆਂ ਕੋਲ FIR ਨਹੀਂ ਪਹੁੰਚੀ। ਜਦੋਂ FIR ਦੀ ਕਾਪੀ ਆਈ, ਉਹਦੇ 'ਚ ਪਤਾ ਲੱਗਿਆ ਵੀ ਕੋਈ ਅਮਿਤ ਜੈਨ ਕਰਕੇ ਬੰਦਾ ਹੈ। ਫਿਰ ਉਹਦੀ ਅਸੀਂ ਘੋਖ ਸਟਾਰਟ ਕੀਤੀ, ਜਿਵੇਂ ਸਾਡਾ ਤਰੀਕਾ, ਜਿਵੇਂ ਸਰਕਾਰ ਦੀ ਕਰਦੇ ਹੋ ਵੀ ਇਹਦੀ ਵੀ ਕਰਨੀ ਸੀਗੀ। ਤੇ ਉਹਦੇ 'ਚ ਪਤਾ ਲੱਗਿਆ ਕਿ ਇਹ ਤਾਂ ਬੰਦਾ ਹੀ ਸਰਕਾਰੀ ਹੈ, ਇਹ ਤਾਂ ਇੱਕ ਕੋਈ ਪ੍ਰਾਪਰਟੀ ਡੀਲਰ ਹੈ ਜਿਹੜਾ ਸਰਕਾਰ ਤੋਂ ਫਾਇਦਾ ਫੂਦਾ ਲੈਂਦਾ। ਇੱਕ ਦੋ ਜਾਲੀ ਚੈਨਲ ਜੇ ਬਣਾ ਰੱਖੇ ਨੇਗੇ ਕਿ ਸਰਕਾਰ ਤੋਂ ਐਡ ਲੈ ਸਕੀਏ। ਇੱਕ ਕੋਈ ਗਊ ਕਮਿਸ਼ਨ ਬਣਿਆ ਹੋਇਆ, ਪੰਜਾਬ ਗਊ ਕਮਿਸ਼ਨ, ਉਹਦਾ ਮੈਂਬਰ ਵੀ ਸਰਕਾਰ ਨੇ ਥਾਪਿਆ ਹੋਇਆ। ਤੇ ਇਹ ਕੋਈ ਉੱਥੇ ਟ੍ਰੇਡ ਵਿੰਗ ਦਾ ਵੀ ਕੋਈ ਸ਼ਾਇਦ ਚੇਅਰਮੈਨ ਸੈਕਟਰੀ ਹੈਗਾ mohali ਦਾ, ਮਤਲਬ ਸਾਰਾ ਹੀ ਸਰਕਾਰੀ ਬੰਦਾ, ਕੰਪਲੀਟ ਸਰਕਾਰੀ ਬੰਦਾ। ਫਿਰ ਇਹਦੀਆਂ ਫੋਟੋਆਂ ਕੱਢੀਆਂ ਸਾਰੀਆਂ, bhagwant mann ਜੀ ਨਾਲ ਫੋਟੋ, ਕੋਈ ਮੁੱਖ ਮੰਤਰੀ ਆਪਣੇ ਮੰਤਰੀਆਂ ਨਾਲ ਫੋਟੋ, MLAs ਨਾਲ ਫੋਟੋ, ਤੇ ਪਾਰਟੀ ਦੇ ਵਿੱਚ ਨਾਅਰੇ ਲਾਉਂਦਾ ਫਿਰਦਾ ਹੈਗਾ। ਮਤਲਬ ਸਾਫ਼ ਪਤਾ ਲੱਗਦਾ ਹੈਗਾ ਕਿ ਇੱਕ ਪਾਰਟੀ ਦਾ ਬੰਦਾ ਜਿਹੜਾ ਗਊ ਕਮਿਸ਼ਨ ਦੇ ਵਿੱਚ ਲੱਗਿਆ ਹੋਇਆ, ਉਹਨੂੰ ਫੜ ਕੇ ਐਵੇਂ ਕੋਈ ਚੀਜ਼ ਲੱਭੀ ਗਈ ਕਿ ਕੀ ਪਰਚਾ ਪਾਈਏ, ਤੇ ਉਹ ਪਰਚਾ ਪਾ ਕੇ ਜਿਹਦੇ 'ਚ ਕੁਝ ਕੱਖ ਵੀ ਨਹੀਂ ਹੈਗਾ। ਉਹ ਸਾਰੀ ਇੰਟਰਵਿਊ ਮੈਂ ਸੁਣ ਲਈ ਮਾਲੀ ਸਾਹਿਬ ਦੀ, ਉਹਦੇ 'ਚ ਕੋਈ ਤਾਂ ਹਿੰਦੂ ਧਾਰਮਿਕ ਭਾਵਨਾ ਨਹੀਂ ਭੜਕਦੀ, ਕੋਈ ਹੋਰ ਧਾਰਮਿਕ ਭਾਵਨਾ ਨਹੀਂ ਭੜਕਦੀ, ਇਹ ਤਾਂ ਇੱਕੋ ਹੀ ਧਾਰਮਿਕ ਭਾਵਨਾ ਭੜਕਦੀ ਹੈ ਜਿਹੜੀ ਕਿ ਪੋਲੀਟੀਕਲ ਧਾਰਮਿਕ ਭਾਵਨਾ, ਜਿਹੜੀ ਕਿ ਪੋਲੀਟੀਕਲ ਭਾਵਨਾ ਹੈਗੀ, ਉਹ ਭੜਕੀ ਹੈ। bhagwant mann ਸਾਹਿਬ ਦੀ ਪੋਲੀਟੀਕਲ ਭਾਵਨਾ ਭੜਕ ਗਈ ਕਿਉਂਕਿ ਮਾਲੀ ਸਾਹਿਬ ਨੇ ਦੱਸਤਾ ਕਿ ਕਿਸ ਤਰੀਕੇ ਦੇ ਨਾਲ ਜਿਹੜੀ bhagwant mann ਦੀ ਬੇਕਦਰੀ ਹੋਈ ਜਦੋਂ ਉਹ ਦਿੱਲੀ ਗਏ, ਜਦੋਂ ਕੇਜਰੀਵਾਲ ਬਾਹਰ ਆਏ ਉਹਨਾਂ ਨੂੰ ਬੋਲਣ ਤੱਕ ਨਹੀਂ ਦਿੱਤਾ ਗਿਆ, ਸਾਈਡ ਤੇ ਲਾ ਕੇ ਬਿਠਾ ਦਿੱਤਾ ਗਿਆ। ਤੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਜਦੋਂ ਕੇਜਰੀਵਾਲ ਜੀ ਨੇ ਕਿਹਾ ਕਿ ਮੈਂ ਉਹਨਾਂ ਨੇ ਕੁਛ ਏਦਾਂ ਕਿਹਾ ਸੀ ਕਿ ਮੈਂ ਅਗਨੀ ਪ੍ਰੀਖਿਆ ਦੇ ਵਿੱਚੋਂ ਮਤਲਬ ਗੁਜ਼ਰੂੰਗਾ।
ਉਹਨਾਂ ਨੇ ਕਿਹਾ ਸੀ ਮੈਂ ਮਾਂ ਸੀਤਾ ਵਾਂਗੂ, ਜੇ ਮੇਰੇ ਸ਼ਬਦ ਉਰੇ ਪਰੇ ਹੁਣ, ਪਰ ਭਾਵਨਾ ਇਹੀ ਸੀ ਕਿ ਮੈਂ ਮਾਂ ਸੀਤਾ ਦੇ ਵਾਂਗੂ ਅਗਨੀ ਪ੍ਰੀਖਿਆ ਦੇ ਵਿੱਚ।
ਹਾਂ, ਉਲਟਾ ਮਾਲੀ ਸਾਹਿਬ ਨੇ ਇਹ ਕਿਹਾ ਕਿ ਜਿਹੜੀ ਇਹ ਗੱਲ ਕਰਦੇ ਹੋ ਤੁਸੀਂ, ਜਿਹੜੇ ਪੋਲੀਟੀਕਲ ਬੰਦੇ ਹੈਗੇ ਉਹ ਆਪਦੇ ਆਪ ਨੂੰ ਗੋਡ ਨਾਲ ਰਿਲੇਟ ਕਰਦੇ ਆ, ਉਹਨਾਂ ਨੇ ਹੋਰ ਵੀ ਬਹੁਤ ਸਾਰੇ ਨਾਮ ਲਏ ਵੀ ਇਹ ਗਲਤ ਹੈ, ਲੋਕਾਂ ਨੂੰ ਇਹ ਮੂਰਖ ਬਣਾਉਂਦੇ ਪਏ ਆ। ਉਹਨਾਂ ਨੇ ਤਾਂ ਉਲਟ ਕਿਹਾ ਸੀਗਾ ਕਿ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਪਰ ਉਹਨਾਂ ਤੇ ਪਰਚਾ ਪਾਤਾ ਕਿ ਧਾਰਮਿਕ ਭਾਵਨਾ ਆਹਤ ਹੋ ਗਈ। ਲੈ ਬੁਲਾਓ ਬੰਦੇ ਨੂੰ, ਮੈਂ ਪੁੱਛਦਾ ਕਿਹੜੀ ਧਾਰਮਿਕ ਭਾਵਨਾ ਆਹਤ ਹੋਈ ਹੈ, ਕਿੱਥੋਂ ਦਾ ਹੈਗਾ, ਕੋਈ ਦੋ ਸ਼ਬਦ ਤੈਨੂੰ ਆਉਂਦੇ ਆ ਕਿਸੇ ਗ੍ਰੰਥ ਦੇ ਜਾਂ ਪੜ੍ਹੀ ਆ ਕੋਈ ਚੀਜ਼ ਤੂੰ ਹਿੰਦੂ ਧਰਮ ਦੀ? ਬੇਵਕੂਫੀਆਂ, ਮਤਲਬ ਸਿਰਫ ਇੱਕੋ ਹੀ ਗੱਲ ਹੈ ਕਿ ਜਿਹੜੇ ਬੰਦੇ ਪੰਜਾਬ ਦੇ ਵਿੱਚ ਬੋਲਦੇ ਆ, ਜਿਹੜੇ ਕੋਈ ਸਰਕਾਰ ਦੇ ਉੱਤੇ ਉਂਗਲ ਚੱਕਦੇ ਆ ਕਿ ਸਰਕਾਰ ਗਲਤ ਕਰਦੀ ਹੈ, ਕੋਈ ਟੀਕਾ ਟਿੱਪਣੀ ਕਰਦੇ ਆ ਜਾਂ ਕੋਈ ਉਹਨਾਂ ਨੂੰ ਸ਼ੀਸ਼ਾ ਦਿਖਾਉਂਦੇ ਆ ਕਿ ਤੁਸੀਂ ਇੱਥੇ ਗਲਤ ਖਰਚ ਕਰਦੇ ਹੋ, ਇੱਥੇ ਤੁਸੀਂ ਗਲਤ ਬਿਆਨੀ ਕਰਦੇ ਹੋ, ਇੱਥੇ ਲੋਕਾਂ ਨੂੰ ਤੁਸੀਂ ਗਲਤ ਤਰੀਕੇ ਦੇ ਨਾਲ ਮਿਸਯੂਜ਼ ਕਰਦੇ ਪਏ ਹੋ ਲੋਕਾਂ ਦੇ ਸੈਂਟੀਮੈਂਟਸ ਦਾ, ਉਹਨਾਂ ਨੂੰ ਚੁਕਾ ਲਓ, ਉਹਨਾਂ ਦੇ ਉੱਤੇ ਪਰਚਾ ਪਾ ਦਿਓ, ਕੋਈ ਮਰਜ਼ੀ ਪਰਚਾ ਹੋਇਆ। ਫਿਰ CIA incharge ਰਾਤ ਨੂੰ ਘਰੇ ਆਉਂਦਾ, ਉਹਦਾ ਘਰੇ ਆਉਣ ਦਾ ਕੀ ਮਤਲਬ? ਇਹ ਕੋਈ ਗੈਂਗਸਟਰ ਹੈ ਮਾਲੀ? ਮਾਲੀ ਕੋਈ ਇਹ ਕੋਈ ਮਤਲਬ ਕੋਈ ਅੱਤਵਾਦੀ ਹੈ ਕਿ ਕੋਈ ਇਹ ਕੋਈ ਕਤਲ ਦਾ ਪਰਚਾ ਜਾਂ ਕੋਈ ਰੇਪ ਦਾ ਪਰਚਾ ਪਿਆ ਹੋਇਆ ਕਿ ਤੁਸੀਂ ਇਸ ਤਰੀਕੇ ਦੇ ਨਾਲ mohali CIA 'ਚ ਤੁਸੀਂ ਟੀਮਾਂ ਬਣਾਈਆਂ ਜਿਹੜੀਆਂ ਕਿ 7 ਵਜੇ ਪਰਚਾ ਪਾਇਆ, 8:15 8:30 ਤੁਸੀਂ ਘਰੋਂ ਚੱਕ ਲਿਆ, ਮਤਲਬ ਘੇਰਾ ਪਾ ਕੇ ਘੇਰਾਬੰਦੀ ਕਰਦੇ ਫਿਰਦੇ ਹੋ। ਉਸ ਤੋਂ ਬਾਅਦ ਤੁਹਾਡੇ CIA incharge ਨੂੰ ਸ਼ਾਇਦ ਉਹਦਾ ਸੁਖਮਿੰਦਰ ਸਿੰਘ ਹੈ ਸ਼ਾਇਦ ਕੋਈ CIA incharge Kharar ਦਾ, ਉਹਨੂੰ ਐਂ ਨਹੀਂ ਪਤਾ ਕਿ ਜਿਹੜੇ ਤੁਹਾਡੇ ਲੀਗਲ ਰਾਈਟਸ ਕੀ ਨੇਗੇ। ਉਹ ਬੰਦੇ ਨੂੰ ਕਹੀ ਜਾਂਦਾ ਵੀ ਤੁਸੀਂ ਅਕਿਊਜ਼ਡ ਹੋ ਤੇ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਕਿ ਤੁਹਾਡਾ ਕੀ FIR ਦੇ ਵਿੱਚ ਕੀ ਲਿਖਿਆ, ਜਦੋਂ ਕਿ ਬਿਲਕੁਲ ਸਾਫ਼ ਕਾਨੂੰਨ ਹੈ ਕਿ ਜਿਹੜੇ ਬੰਦੇ ਨੂੰ ਤੁਸੀਂ ਗ੍ਰਿਫਤਾਰ ਕਰਨਾ ਹੈ ਉਹਨੂੰ ਤੁਸੀਂ FIR ਵੀ ਦਿਖਾਉਣੀ ਹੈ, ਉਹਦੇ ਪਰਿਵਾਰ ਨੂੰ FIR ਦੇਣੀ ਹੈ, ਉਹਨੂੰ ਦੱਸਣਾ ਕਿ ਕੀ ਤੇਰੇ ਤੇ ਜੁਰਮ ਹੈ, ਕੀ ਤੇਰੇ ਤੇ ਐਲੀਗੇਸ਼ਨ ਲੱਗੇ ਹੈ, ਕਿਹੜਾ ਤੇਰੇ ਤੇ ਪਰਚਾ ਹੋਇਆ, ਕਿਹਨੇ ਕਰਾਇਆ ਤੇ ਕੀ ਗੱਲ ਹੈ, ਉਹ ਦੱਸਣਾ ਉਹਨੂੰ ਸਾਰਾ ਕੁਝ, ਉਹਦਾ ਹੱਕ ਹੈਗਾ। ਉਹ ਤਾਂ ਕੁਝ ਵੀ ਨਹੀਂ ਦੱਸਿਆ। ਮਤਲਬ ਤੁਸੀਂ ਇੱਕ 60 ਸਾਲ ਤੋਂ ਉੱਪਰ ਦੇ ਬਜ਼ੁਰਗ ਨੂੰ ਘਰੇ ਜਾ ਕੇ ਚੱਕੀ ਜਾਂਦੇ ਹੋ। ਨਾਲੇ ਜਿਹੜੀ ਹੁਣ BNS ਨਵਾਂ ਬਣਿਆ ਹੈਗਾ, ਉਹਦੇ ਤੇ ਸਪੈਸ਼ਲ ਮੈਂਸ਼ਨ ਕੀਤਾ ਹੋਇਆ ਵੀ 15 ਸਾਲ ਤੋਂ ਛੋਟੇ ਜਵਾਕ ਨੂੰ, 60 ਸਾਲ ਤੋਂ ਉੱਪਰ ਦੇ ਬਜ਼ੁਰਗ ਨੂੰ ਤੇ ਮਹਿਲਾਵਾਂ ਨੂੰ ਤੁਸੀਂ ਥਾਣੇ ਲਿਜਾ ਕੇ ਪੁੱਛਗਿੱਛ ਨਹੀਂ ਕਰ ਸਕਦੇ। ਉਹ ਉਸ ਤੋਂ ਬਾਅਦ ਉਹ ਕਹੀ ਜਾਂਦਾ ਹੈਗਾ ਕਿ IT act ਦਾ ਪਰਚਾ ਹੈਗਾ, ਤੇ ਤੁਸੀਂ ਉਸ ਤੋਂ ਬਾਅਦ ਜੋ ਸਵੇਰੇ ਦੁਪਹਿਰੇ ਜਾ ਕੇ ਕਿਤੇ FIR ਹੱਥ ਲੱਗਦੀ ਹੈ ਤੇ ਉਹਦੇ ਵਿੱਚ ਧਾਰਮਿਕ ਭਾਵਨਾ ਜਿਹੜੀ ਹੈਗੀ ਆ ਉਹਦਾ ਪਰਚਾ ਪਾ ਰੱਖਿਆ। ਇਹਦਾ ਮਤਲਬ ਕੀ ਹੈ ਨਵਰੀਤ ਜੀ? ਸਾਫ਼ ਦੇਖੋ ਵੀ ਕਿਤੋਂ ਆਰਡਰ ਆਇਆ ਉੱਤੋਂ ਪੁਲਿਸ ਨੂੰ, ਜਿਹਨੂੰ ਮਰਜ਼ੀ ਪੁੱਛੋ, ਕਹਿੰਦਾ ਜੀ ਹਾਈ ਪ੍ਰੋਫਾਈਲ ਮਸਲਾ ਹੈ, ਉੱਪਰੋਂ ਆਰਡਰ ਆਇਆ। ਉੱਪਰੋਂ ਕਿਹਦਾ ਆਰਡਰ ਆਇਆ? Bhagwant mann ਸਾਹਿਬ ਦਾ। ਇਹੀ
ਜੇ ਸ਼ਿਕਾਇਤ ਹੋਵੇ ਨਾ ਮਾਨਕ ਬਾਈ, ਇਹਦੀ ਇੱਥੋਂ ਵੀ ਤਸਦੀਕ ਹੁੰਦੀ ਆ। ਕਈ ਬੰਦਿਆਂ ਨੇ ਇਹ ਗੱਲ ਵੀ ਮੈਂਸ਼ਨ ਕਰੀ ਆ ਕਿ ਜਦੋਂ ਜਿਹੜੇ ਪੁਲਿਸ ਵਾਲੇ ਫੜਨ ਗਏ ਸੀ, ਉਹਨਾਂ ਨੂੰ ਪੁੱਛਿਆ ਵੀ ਗਿਆ ਤਾਂ ਉਹਨਾਂ ਨੇ ਕਿਹਾ ਜੀ ਤਾਂ ਵਾਲੇ ਅਫਸਰਾਂ ਨਾਲ ਗੱਲ ਕਰ ਲਓ। ਇਹੀ ਗੱਲ ਜ਼ਿਆਦਾ ਕਹੀ ਗਈ ਆ। ਮਤਲਬ ਜੇ ਵੱਡੇ ਪੱਧਰ ਤੇ ਲੋਕ ਸ਼ਾਮਲ ਆ, ਇਹਦਾ ਮਤਲਬ ਫਿਰ ਇਹ ਲੋਕਲ ਲੈਵਲ ਦੇ ਉੱਤੇ ਕੰਮ ਹੋਇਆ ਨਹੀਂਗਾ।
ਨਹੀਂ, ਬਿਲਕੁਲ ਨਹੀਂ, ਲੋਕਲ ਲੈਵਲ ਤੇ ਨਹੀਂ ਹੋਇਆ ਕੰਮ। ਤੇ ਇੰਨੀਆਂ ਇੱਕ ਪਰਚਾ ਜਿਹੜਾ ਤੁਸੀਂ ਦੇਖੋ ਵੀ ਜਦੋਂ ਉਹਨਾਂ ਨੂੰ 8:15 8:30 ਵਜੇ ਚੱਕਿਆ ਗਿਆ ਹੈਗਾ, ਉਦੋਂ ਤੱਕ ਪੁਲਿਸ ਨੂੰ ਇਹ ਵੀ ਨਹੀਂ ਪਤਾ ਸੀ ਕਿ ਪਰਚਾ ਹੈ ਕੀ, ਕਿਹੜੀ ਧਾਰਾ ਲਾਈ ਹੈ ਅਸੀਂ। IT act ਕਹੀ ਜਾਂਦੇ ਸੀ ਉਹ। ਇਹਦਾ ਮਤਲਬ ਸਾਫ਼ ਹੈ ਕਿ ਇੱਕ ਆਰਡਰ ਆਇਆ ਕਿ ਆਹ ਬੰਦੇ ਦਾ ਮੈਂ ਸੁਣ ਲਿਆ, ਇਹਨੇ ਮੇਰੇ ਜਾਂ ਮੇਰੇ ਆਕਾ ਅਰਵਿੰਦ ਕੇਜਰੀਵਾਲ ਬਾਰੇ ਉਲਟਾ ਬੋਲਿਆ, ਇਹਨੂੰ ਚੱਕ ਲਿਓ, ਕਿਵੇਂ ਮਰਜ਼ੀ ਚੱਕ ਲਿਓ। CIA mohali ਤੋਂ ਟੀਮਾਂ ਭੇਜੀਆਂ ਇਹਨਾਂ ਦੇ ਜਿਹੜੇ ਜਿੱਥੇ ਰਹਿੰਦੇ ਉੱਥੇ ਘਰ, ਇੱਧਰ ਪਟਿਆਲੇ ਵੱਲ ਨੂੰ, ਮਤਲਬ ਖਰੜ ਵੱਲ ਨੂੰ ਟੀਮਾਂ, ਮਤਲਬ ਜਿਵੇਂ ਕੋਈ ਗੈਂਗਸਟਰ ਕਾਬੂ ਕਰਨਾ ਹੁੰਦਾ। ਜੇ ਇੰਨੀ ਮੁਸਤੈਦੀ ਨਾਲ ਤੁਸੀਂ ਗੈਂਗਸਟਰ ਕਾਬੂ ਕਰੋ ਜਿਹੜੇ ਰੋਜ਼ ਫਰੋਤੀਆਂ ਮੰਗਦੇ ਆ, ਰੋਜ਼ ਗੋਲੀਆਂ ਮਾਰਦੇ ਆ, ਰੋਜ਼ ਲੁੱਟਾਂ ਖੋਹਾਂ ਹੁੰਦੀਆਂ, ਤੇ ਪੰਜਾਬ ਦੀ ਹਾਲ ਨਾ ਸੁਧਰ ਜਾਣ। ਇੰਨੀ ਮੁਸਤੈਦੀ ਨਾਲ ਤੁਸੀਂ ਜਿਹੜੇ ਨਸ਼ੇ ਦੀਆਂ ਵੱਡੀਆਂ ਮੱਛੀਆਂ ਫੜੋ, ਆਪਦੇ ਮਹਿਕਮੇ ਦੇ ਵਿੱਚ ਕਾਲੀਆਂ ਭੇਡਾਂ ਨੂੰ ਫੜੋ, ਤਾਂ ਪੰਜਾਬ ਦਾ ਸੁਧਾਰ ਨਾ ਹੋ ਜਾਏ। ਯਾਰ ਤੁਸੀਂ ਇੱਕ ਬਜ਼ੁਰਗ ਨੂੰ ਚੱਕਣ ਤੁਰ ਪਏ ਜਿਹਦੀ ਕੋਈ ਗਲਤੀ ਕੋਈ ਨਹੀਂ, ਉਹਦੀ ਗੱਲ ਇੰਨੀ ਹੈ ਵੀ ਉਹ bhagwant mann ਜੀ ਨੂੰ ਸਵਾਲ ਕਰਦਾ ਬਸ।
ਇੱਕ ਮੇਰਾ ਹੋਰ ਸਵਾਲ ਆ ਵੀ ਯਾਰ ਬਹੁਤ ਵਾਰ ਹੁੰਦਾ ਇਹ ਪੰਜਾਬ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਕਿਸੇ ਵੀ ਮੁੱਦੇ ਨੂੰ ਲੈ ਕੇ ਸਰਕਾਰ ਕਦਮ ਚੱਕਦੀ ਆ, ਐਂਡ ਤੇ ਯੂ ਟਰਨ ਲੈਣਾ ਪੈਂਦਾ। ਲੋਕਾਂ ਦਾ ਪਤਾ ਵੀ ਪੰਜਾਬ 'ਚ ਯਾਰ ਲੋਕ ਖੜੇ ਹੋ ਜਾਂਦੇ ਆ, ਹਜੇ ਤੱਕ ਇੱਥੇ ਸ਼ੁਕਰ ਹੈ ਕਿਸੇ ਮੁੱਦੇ ਨੂੰ ਲੈ ਕੇ ਨਾ ਆਪਣੇ ਲੋਕ ਇਕੱਠੇ ਹੋ ਜਾਂਦੇ ਆ। ਅੱਜ ਵੀ ਇੱਥੇ ਹੋਏ ਆ, ਵੱਖ-ਵੱਖ ਥਾਵਾਂ ਤੇ ਹੋ ਰਹੇ ਆ ਔਰ ਸੁਸਾਇਟੀ ਦਾ ਹਰ ਤਬਕਾ ਇਕੱਠਾ ਹੋਇਆ। ਫਿਰ ਯਾਰ ਬਾਈ ਜਦੋਂ ਪਤਾ ਹੀ ਆ ਵੀ ਤੁਹਾਨੂੰ ਰਿਜ਼ਲਟ ਕੀ ਹੋ, ਹਰ ਵਾਰੀ ਪੰਗੇ ਲੈ ਕੇ ਕਿਉਂ ਦੇਖਣੇ ਆ?
ਮੈਂ ਤੁਹਾਨੂੰ ਇਸ਼ਾਰਾ ਕਰ ਦੇਣਾ ਜੀ, ਇਹਦਾ ਇੱਕੋ ਹੀ ਹੈ ਚੀਜ਼। ਨਹੀਂ, ਬੰਦਾ ਇੱਕੋ ਗਲਤੀ ਵਾਰ-ਵਾਰ ਨਹੀਂ ਕਰਦਾ ਹੁੰਦਾ। ਜਿਹੜਾ ਇਹ ਸ਼ਾਮ ਨੂੰ 6 ਵਜੇ ਜਾਂਦੇ ਨਾ, ਜਦੋਂ ਜਿਹੜੇ ਉਦੋਂ ਬਾਅਦ ਆਰਡਰ ਆਉਂਦੇ ਨੇਗੇ ਪੁੱਠੇ ਸਿੱਧੇ, ਜਿਨ੍ਹਾਂ ਦਾ ਕੋਈ ਮੂੰਹ ਨਹੀਂ ਹੁੰਦਾ, ਕੋਈ ਸਿਰ ਨਹੀਂ ਹੁੰਦਾ, ਕੋਈ ਪੈਰ ਨਹੀਂ ਹੁੰਦਾ, ਤੇ ਉਹ ਐਂ ਕਹਿ ਲਿਆ ਜਾਂਦਾ ਬੰਦੇ ਨੂੰ ਜਿਵੇਂ ਮਰਜ਼ੀ ਚੱਕ ਲਓ, ਉਹ ਉੱਤੋਂ ਹੀ ਆਉਂਦੇ ਨੇ। ਹੁਣ ਤੁਸੀਂ ਸਮਝ ਗਏ ਹੋਵੋਗੇ ਵੀ ਕਿਉਂ ਆਉਂਦੇ ਤੇ ਕਿੱਥੋਂ ਆਉਂਦੇ ਆ। ਉਹਨਾਂ ਦਾ ਕੋਈ ਉਹਨਾਂ ਨੂੰ ਮਤਲਬ ਇਹ ਨਹੀਂ ਹੁੰਦਾ ਕਿ ਬਸ ਇਹ ਹੈ ਕਿ ਇਹਦੇ ਨਾਲ ਮੈਂ ਕਿੜ ਕੱਢਣੀ ਹੈ ਬੰਦੇ ਨੂੰ, ਇਹਨੂੰ ਰਾਤ ਨੂੰ ਥਾਣੇ 'ਚ ਰੱਖਣਾ, ਇਹਨੂੰ 14 ਦਿਨਾਂ ਦੀ ਜਿਹੜੀ ਹਿਰਾਸਤ, ਜਿਹੜੀ ਆਪਣੀ ਜੁਡੀਸ਼ੀਅਲ ਕਸਟਡੀ ਕਟਾਉਣੀ ਹੈ, ਇੰਨਾ ਉਹਦਾ ਮਕਸਦ ਹੁੰਦਾ। ਉਹਨੂੰ ਇਹ ਨਹੀਂ ਪਤਾ ਵੀ ਜਿੰਨਾ ਤੁਸੀਂ ਇਹਨਾਂ ਲੋਕਾਂ ਨੂੰ ਦੱਬਣ ਦੀ ਕੋਸ਼ਿਸ਼ ਕਰੋਗੇ, ਸਪਰਿੰਗ ਵਾਂਗੂ ਓਨਾ ਹੀ ਉੱਤੇ ਆਉਣਗੇ ਇਹ। ਉਹਨਾਂ ਨੂੰ ਇਹ ਨਹੀਂ ਪਤਾ ਵੀ ਇੱਥੇ ਤੁਸੀਂ ਅੱਜ ਤਾਂ ਇੱਕ ਬੰਦੇ ਨੂੰ ਦੱਬਦੇ ਹੋ, ਅੱਗੇ ਤਾਂ ਇਕੱਲਾ ਮਾਲੀ ਬੋਲਦਾ ਸੀ, ਉਹੀ ਗੱਲ ਹੁਣ ਹਜ਼ਾਰਾਂ ਲੱਖਾਂ ਲੋਕ ਬੋਲੀ ਜਾਂਦੇ ਨੇ। ਕੀ ਥੂ ਥੂ ਨਹੀਂ ਹੋਈ?
ਮਤਲਬ ਇਹਨਾਂ ਨੂੰ ਸੋਚਣਾ ਚਾਹੀਦਾ ਵੀ ਪੋਲੀਟੀਕਲੀ ਥੋੜਾ ਜਿਹਾ ਤੁਸੀਂ ਦੇਖੋ ਵੀ ਤੁਸੀਂ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀਗੀਆਂ, ਸੰਜਮ ਦੇ ਮਾਮਲੇ 'ਚ ਉਹਨਾਂ ਨੂੰ ਵੀ ਪਿੱਛੇ ਛੁਡਾਤਾ, ਉਹਨਾਂ ਨੂੰ ਵੀ ਚੰਗਾ ਕਹਾਤਾ ਵੀ ਜਿਹੜੀ ਟੋਲਰੈਂਸ ਸੀਗੀ ਉਹ ਉਹਨਾਂ 'ਚ ਜ਼ਿਆਦਾ ਸੀਗੀ, ਉਹ ਜ਼ਿਆਦਾ ਟੋਲਰੈਂਟ ਸੀਗੇ। ਜੇ ਉਹ ਟੋਲਰੈਂਟ ਨਾ ਹੁੰਦੇ, bhagwant mann ਜੀ 2012 ਤੋਂ ਲੈ ਕੇ ਉਹਨਾਂ ਬਾਰੇ ਕੀ ਕੀ ਟਿੱਪਣੀਆਂ ਨਹੀਂ ਕਰਦੇ ਰਹੇ, ਇਹਨਾਂ ਨੂੰ ਤੇ ਕਦੋਂ ਦਾ ਚੱਕ ਕੇ ਅੰਦਰ ਪਾਇਆ ਹੁੰਦਾ। ਉਹਨਾਂ ਨੇ ਕਦੇ ਕੋਈ IT act ਦਾ ਪਰਚਾ ਪਾਇਆ ਹੋਵੇ, ਕੋਈ ਛੇੜਛਾੜ ਦਾ ਪਰਚਾ ਪਾਇਆ ਹੋਵੇ, ਕੋਈ ਧਾਰਮਿਕ ਭਾਵਨਾ ਦਾ, ਆਪਾਂ ਸੁਣਿਆ ਨਹੀਂ ਕਦੇ, ਕੁਝ ਨਹੀਂ ਪਾਇਆ। ਮਤਲਬ ਤੁਸੀਂ ਤਾਂ ਇੱਕ ਐਕਟਿਵਿਸਟ ਆ ਯਾਰ, ਉਹ ਕੋਈ ਮਤਲਬ ਤੁਹਾਡੀ ਗੱਲ ਕਰਦਾ, ਟਿੱਪਣੀ ਕਰਦੇ ਆ, ਪੋਲੀਟੀਕਲ ਟਿੱਪਣੀ, ਲੋਕਾਂ ਨੂੰ ਹੱਕ ਹੈ ਬੋਲਣ ਦਾ। ਤੁਸੀਂ ਜੇ ਉਹਨਾਂ ਵੀ ਨਹੀਂ ਹੱਕ ਦਿਓਗੇ, ਫਿਰ ਅਸੀਂ ਤੁਹਾਨੂੰ ਕਿਉਂ ਜਿਤਾਇਆ? ਲੋਕਾਂ ਨੇ ਤੁਹਾਨੂੰ ਮਾਣ ਕਰਕੇ ਜਿਤਾਇਆ ਵੀ ਸਾਡੇ ਤੇ ਪੁਰਾਣੀਆਂ ਸਰਕਾਰਾਂ ਮਾੜੀਆਂ ਸੀ ਭਾਈ, ਸਾਨੂੰ ਬੋਲਣ ਦੀ ਆਜ਼ਾਦੀ ਮਿਲੂਗੀ, ਸਾਨੂੰ ਜਿਹੜਾ ਹੈਗਾ ਸਾਡੇ ਹੱਕ ਮਿਲਣਗੇ, ਸਾਡੇ ਨਾਲ ਪੁਲਿਸ ਧੱਕਾ ਨਹੀਂ ਕਰੂਗੀ। ਪਰ ਤੁਸੀਂ ਤਾਂ ਉਦੋਂ ਵੀ ਵੱਧ ਧੱਕਾ ਕਰੀ ਜਾਂਦੇ ਹੋ ਸਾਡੇ ਨਾਲ।
ਤਾਂ ਬਹੁਤ ਬਹੁਤ ਧੰਨਵਾਦ ਬਾਈ ਗੱਲਬਾਤ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ।
Thank you ਜੀ।